ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Amritsar Kesari, ਮੈਂ ਹਾਂ ਤੁਹਾਡੇ ਨਾਲ ਤਨੂ। ਔਰ ਤਰਨ ਤਾਰਨ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦੀਵਾਲੀ ਦੀ ਰਾਤ ਨੂੰ ਫਾਇਰਿੰਗ ਹੋਈ ਹੈ ਕਾਂਗਰਸ ਆਗੂ ਦੇ ਉੱਤੇ। ਸੋ ਤਸਵੀਰਾਂ ਤੁਹਾਡੇ ਨਾਲ CCTV ਕੈਮਰੇ ਦੀਆਂ ਸਾਂਝੀਆਂ ਕਰਾਂਗੇ, ਜਿੱਥੇ ਦੋ ਹਮਲਾਵਰ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ, ਜਿਨ੍ਹਾਂ ਵੱਲੋਂ ਜੋ ਕਾਂਗਰਸ ਆਗੂ ਨੇ ਉਸ ਦੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈ। ਹਾਲਾਂਕਿ ਗਨੀਮਤ ਹੀ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਕਾਂਗਰਸ ਆਗੂ ਭੁਪਿੰਦਰ ਸਿੰਘ ਨਈਅਰ ਦੀ ਜਾਨ ਬਚ ਗਈ ਹੈ, ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਸਾਫ਼ ਨਜ਼ਰ ਆ ਰਿਹਾ ਹੈ ਕਿ ਬੇਖੌਫ ਹੋ ਕੇ ਹਮਲਾਵਰ ਆਉਂਦੇ ਨੇ ਔਰ ਆਪਣੇ ਮਨਸੂਬੇ ਉੱਤੇ ਕਾਮਯਾਬ ਹੋਣ ਦੇ ਲਈ ਲਗਾਤਾਰ ਭੁਪਿੰਦਰ ਸਿੰਘ ਨਈਅਰ ਦੇ ਉੱਤੇ ਫਾਇਰਿੰਗ ਕਰਦੇ ਨੇ। ਸੋ ਤਸਵੀਰਾਂ CCTV ਕੈਮਰੇ ਦੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰ ਉਸ ਵੇਲੇ ਦੀ ਹੈ ਜਦੋਂ ਦੋ ਹਮਲਾਵਰ ਬਾਈਕ ਦੇ ਉੱਤੇ ਆਉਂਦੇ ਨੇ, ਆਪਣਾ ਮੂੰਹ ਢੱਕਿਆ ਹੋਇਆ ਹੈ ਤਾਂ ਕਿ ਉਹਨਾਂ ਦੀ ਪਹਿਚਾਣ ਨਾ ਹੋ ਸਕੇ, ਔਰ ਉਸ ਤੋਂ ਬਾਅਦ ਆਪਸ 'ਚ ਕੋਈ ਗੱਲਬਾਤ ਕਰਦੇ ਵੀ ਨਜ਼ਰ ਆ ਰਹੇ ਨੇ। ਮੌਕਾ ਵੇਖ ਰਹੇ ਨੇ ਕਿ ਕਿਸ ਵੇਲੇ ਮੌਕਾ ਮਿਲੇ ਔਰ ਉਹ ਫਾਇਰਿੰਗ ਕਰਨ, ਔਰ ਇਸੇ ਦੌਰਾਨ ਜੋ ਭੁਪਿੰਦਰ ਸਿੰਘ ਨੇ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ, ਜੋ ਕਿ ਆਪਣੀ ਦੁਕਾਨ ਦੇ ਵਿੱਚ ਬੈਠੇ ਹੋਏ ਸੀ। ਔਰ ਜਿਵੇਂ ਹੀ ਫਾਇਰਿੰਗ ਹੁੰਦੀ ਹੈ ਔਰ ਭੁਪਿੰਦਰ ਸਿੰਘ ਆਪਣੀ ਜਾਨ ਨੂੰ ਬਚਾ ਕੇ ਦੁਕਾਨ ਤੋਂ ਬਾਹਰ ਨੱਠਦੇ ਨਜ਼ਰ ਆ ਰਹੇ ਨੇ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਂਗਰਸ ਪਾਰਟੀ ਬਲਾਕ ਚੋਹਲਾ ਸਾਹਿਬ ਦੇ ਪ੍ਰਧਾਨ ਭੁਪਿੰਦਰ ਸਿੰਘ ਨਈਅਰ ਦੇ ਉੱਤੇ ਵੱਡਾ ਹਮਲਾ ਹੋਇਆ ਹੈ। ਦੀਵਾਲੀ ਵਾਲੇ ਦਿਨ ਵੱਡੀ ਵਾਰਦਾਤ ਤਰਨਤਾਰਨ ਸ਼ਹਿਰ ਦੇ ਵਿੱਚ ਵਾਪਰੀ ਹੈ। ਸੋ ਭੁਪਿੰਦਰ ਸਿੰਘ ਨਈਅਰ ਦੇ ਕਹਿਣ ਮੁਤਾਬਕ ਉਹਨਾਂ ਨੂੰ ਪਹਿਲਾਂ ਵੀ ਗੈਂਗਸਟਰਾਂ ਵੱਲੋਂ ਕਈ ਵਾਰ ਧਮਕੀਆਂ ਦਿੱਤੀਆਂ ਗਈਆਂ ਨੇ ਜਾਨੋਂ ਮਾਰਨ ਦੀ। ਹਰ ਵਾਰ ਪੁਲਿਸ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਗਈ ਹੈ ਉਹਨਾਂ ਵੱਲੋਂ ਕਿ ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾਵੇ, ਪਰ ਭੁਪਿੰਦਰ ਸਿੰਘ ਨਈਅਰ ਦੇ ਇਲਜ਼ਾਮ ਨੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਪਹਿਲਾਂ ਵੀ ਨਹੀਂ ਕੀਤੀ ਗਈ ਔਰ ਜਿਸ ਦਾ ਖਾਮਿਆਜ਼ਾ ਹੁਣ ਉਹਨਾਂ ਨੂੰ ਅੱਜ ਜਿਸ ਤਰ੍ਹਾਂ ਨਾਲ ਹਮਲਾ ਹੋਇਆ ਉਸ ਤੋਂ ਕਹਿੰਦੇ ਨੇ ਕਿ ਉਹ ਖਮਿਆਜ਼ਾ ਭੁਗਤਣਾ ਪਿਆ ਹੈ। ਫਿਲਹਾਲ ਜਾਨ ਬਚ ਗਈ ਹੈ, ਪਰ ਹਲੇ ਵੀ ਖਤਰਾ ਟਲਿਆ ਨਹੀਂ ਹੈ, ਅਜਿਹਾ ਹੀ ਭੁਪਿੰਦਰ ਸਿੰਘ ਨਈਅਰ ਦਾ ਕਹਿਣਾ ਹੈ, ਕਿਉਂਕਿ ਲਗਾਤਾਰ ਉਹਨਾਂ ਦੇ ਉੱਤੇ ਅਜਿਹੇ ਹਮਲੇ ਹੋ ਚੁੱਕੇ ਨੇ। ਫਿਲਹਾਲ ਦੱਸ ਦਿੰਦੇ ਹਾਂ ਕਿ 10:30 ਵਜੇ ਦਾ ਸਮਾਂ ਸਵੇਰ ਦਾ ਦੱਸਿਆ ਜਾ ਰਿਹਾ ਹੈ। ਭੁਪਿੰਦਰ ਸਿੰਘ ਨਈਅਰ ਦੇ ਮੁਤਾਬਕ ਉਹਨਾਂ ਦਾ ਬੇਟਾ ਆਇਆ ਸੀ, ਦੀਵਾਲੀ ਸੀ ਔਰ ਉਹਨਾਂ ਦਾ ਬੇਟਾ ਉਹਨਾਂ ਨੂੰ ਮਿਲ ਕੇ ਮੰਦਿਰ ਗਿਆ ਸੀਗਾ ਕਿ ਮੰਦਿਰ ਮੱਥਾ ਟੇਕਣ ਜਾਂਦਾ ਹੈ, ਔਰ ਇਸੇ ਦੌਰਾਨ ਪਿੱਛੋਂ ਜਿਹੜੇ ਨੇ ਇਹ ਦੋ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਭੁਪਿੰਦਰ ਸਿੰਘ ਨਈਅਰ ਜੋ ਆਪਣੀ ਦੁਕਾਨ ਦੇ ਵਿੱਚ ਬੈਠੇ ਸੀ ਉਹਨਾਂ ਦੇ ਉੱਤੇ ਆਮੋ ਸਾਹਮਣੇ ਸੀਗੇ ਜਦੋਂ ਇਹ ਫਾਇਰਿੰਗ ਕਰਦੇ ਨੇ। ਪਰ ਗਨੀਮਤ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਜੋ ਭੁਪਿੰਦਰ ਸਿੰਘ ਨਈਅਰ ਹੈ, ਉਹਨਾਂ ਦੀ ਜਾਨ ਬਚ ਗਈ ਹੈ। ਫਿਲਹਾਲ ਦੱਸ ਦਿੰਦੇ ਆ ਕਿ ਭੁਪਿੰਦਰ ਸਿੰਘ ਨਈਅਰ ਜਿਹੜੇ ਨੇ, ਉਹ ਕਹਿ ਸਕਦੇ ਨੇ ਕਿ ਕਾਂਗਰਸ ਪਾਰਟੀ ਦੇ ਬਲਾਕ ਚੋਲਾ ਸਾਹਿਬ ਦੇ ਪ੍ਰਧਾਨ ਨੇ ਔਰ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ, ਲਗਾਤਾਰ ਕਈ ਫਾਇਰ ਕੀਤੇ ਨੇ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਭੁਪਿੰਦਰ ਸਿੰਘ ਨਈਅਰ ਨੇ, ਉਹਨਾਂ ਤੇ ਪਹਿਲਾਂ ਵੀ ਕਈ ਵਾਰ ਹਮਲੇ ਹੋ ਚੁੱਕੇ ਨੇ। ਔਰ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਇੱਕ ਵਾਰ ਤੁਹਾਨੂੰ ਦੱਸ ਦਿੰਦੇ ਆ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਦੋ ਹਮਲਾਵਰ ਆਉਂਦੇ ਨੇ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਦੋ ਨੌਜਵਾਨ ਕੌਣ ਹਨ, ਕਿਉਂਕਿ ਕਈ ਵਾਰ ਪੁਲਿਸ ਦਾ ਧਿਆਨ ਹੋਰ ਪਾਸੇ ਭਟਕਾਉਣ ਦੇ ਲਈ ਵੀ ਅਜਿਹੇ ਹਮਲਾਵਰ ਆਪਣੇ ਆਪ ਨੂੰ ਡਰੈਸਅਪ ਕਰਦੇ ਨੇ ਤਾਂ ਕਿ ਪੁਲਿਸ ਦਾ ਧਿਆਨ ਜਿਹੜਾ ਹੈ ਉਹ ਹੋਰ ਪਾਸੇ ਜਾਵੇ। ਪਰ ਅਸਲ ਸੱਚਾਈ ਕੀ ਹੈ, ਇਸ ਬਾਰੇ ਜਾਣਕਾਰੀ ਪੁਲਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਸਾਹਮਣੇ ਆਏਗੀ। ਲੇਕਿਨ ਸ਼ੁਰੂਆਤੀ ਜਾਂਚ ਦੇ ਵਿੱਚ CCTV ਕੈਮਰੇ ਜੋ ਦਿਖਾਈ ਦੇ ਰਹੇ ਨੇ, ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਦੋ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਉੱਤੇ ਆਉਂਦੇ ਨੇ, ਆਪਸ ਦੇ ਵਿੱਚ ਗੱਲਬਾਤ ਕਰਦੇ ਵੀ ਨਜ਼ਰ ਆਏ ਨੇ ਜਦੋਂ ਹਮਲਾ ਕਰਨ ਤੋਂ ਪਹਿਲਾਂ ਦੀ ਗੱਲ ਹੈ। ਔਰ ਉਸ ਤੋਂ ਬਾਅਦ ਮੌਕਾ ਦੇਖਦੇ ਨੇ ਕਿ ਜੋ ਭੁਪਿੰਦਰ ਸਿੰਘ ਨਈਅਰ ਹੈ, ਕਾਂਗਰਸ ਆਗੂ, ਉਹ ਆਪਣੀ ਦੁਕਾਨ ਤੇ ਇਕੱਲਾ ਬੈਠਾ ਹੋਇਆ ਹੈ ਔਰ ਬਿਲਕੁਲ ਸਾਹਮਣੇ ਤੋਂ ਉਹਨਾਂ ਦੇ ਉੱਤੇ ਫਾਇਰ ਕਰਦੇ ਨੇ। ਹਾਲਾਂਕਿ ਚੰਗੀ ਗੱਲ ਰਹੀ ਹੈ ਕਿ ਜੋ ਨਈਅਰ ਹੈ, ਭੁਪਿੰਦਰ ਸਿੰਘ ਨਈਅਰ, ਉਹ ਆਪਣੀ ਜਾਨ ਬਚਾ ਕੇ ਭੱਜਦੇ ਨੇ ਦੁਕਾਨ ਦੇ ਅੰਦਰੋਂ। ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ ਜਿਸ ਤਰ੍ਹਾਂ ਦੇ ਨਾਲ ਇਹ ਹਮਲਾ ਹੋਇਆ ਹੈ। ਫਿਲਹਾਲ ਇਹ ਹਮਲਾਵਰ ਕੌਣ ਨੇ, CCTV ਕੈਮਰੇ ਦੇ ਵਿੱਚ ਇਹਨਾਂ ਦੀ ਤਸਵੀਰਾਂ ਤਾਂ ਕੈਦ ਹੋ ਚੁੱਕੀਆਂ ਨੇ, ਪਰ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਉਂਦੀ ਹੈ, ਇਹ ਵੇਖਣਾ ਹੋਵੇਗਾ। ਪਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਸਾਨੂੰ ਜਿਹੜੀਆਂ ਡਰਾਉਣ ਵਾਲੀਆਂ ਤਸਵੀਰਾਂ ਨੇ, ਤਰਨਤਾਰਨ ਸ਼ਹਿਰ ਦੇ ਵਿੱਚ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿਸ ਦੇ ਵਿੱਚ ਲਗਾਤਾਰ ਕਈ ਫਾਇਰ ਕਈ ਲੋਕਾਂ ਦੇ ਉੱਤੇ ਹੋਏ ਨੇ, ਚਾਹੇ ਉਹ ਫਿਰੌਤੀ ਦਾ ਮਾਮਲਾ ਹੋਵੇ ਜਾਂ ਫਿਰ ਕਿਸੇ ਨਾਲ ਰੰਜਿਸ਼ ਹੋਵੇ। ਔਰ ਉੱਥੇ ਹੀ ਹੁਣ ਕੱਲ ਦੀਵਾਲੀ ਵਾਲੇ ਦਿਨ ਵੀ 10:30 ਵਜੇ ਦਾ ਸਵੇਰ ਦਾ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ ਇਹ ਨਿਹੰਗ ਸਿੰਘ ਦੇ ਬਾਣੇ ਵਿੱਚ ਦੋ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਹਮਲਾ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ। ਉਸ ਤੋਂ ਬਾਅਦ ਮੌਕਾ ਦੇਖਦੇ ਹੀ ਭੁਪਿੰਦਰ ਸਿੰਘ ਨਈਅਰ ਦੇ ਉੱਤੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਗਨੀਮਤ ਰਹੀ ਹੈ ਕਿ ਜੋ ਭੁਪਿੰਦਰ ਸਿੰਘ ਨੇ ਆਪਣੀ ਸੂਝ-ਬੂਝ ਕੰਮ ਲਿਆਂਦੀ ਔਰ ਉੱਥੋਂ ਮੌਕੇ ਤੋਂ ਫਰਾਰ ਹੋ ਗਏ, ਆਪਣੀ ਜਾਨ ਬਚਾ ਲਈ। ਪਰ ਜਿਸ ਤਰ੍ਹਾਂ ਦੇ ਨਾਲ ਇਹ ਹਮਲਾ ਹੋਇਆ ਹੈ, ਪੂਰੀ ਤੌਰ ਤੇ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਮਾਰਨ ਦੀ ਨੀਅਤ ਦੇ ਨਾਲ ਹੀ ਇਹ ਹਮਲਾਵਰ ਆਏ ਸੀ। ਔਰ ਚੰਗੀ ਗੱਲ ਰਹੀ ਹੈ ਕਿ ਜੋ ਭੁਪਿੰਦਰ ਸਿੰਘ ਨਈਅਰ, ਉਹਨਾਂ ਦੀ ਜਾਨ ਬਚ ਗਈ ਹੈ। ਫਿਲਹਾਲ ਨਕਾਬਪੋਸ਼ ਇਹ ਦੋਵੇਂ ਹਮਲਾਵਰ ਨੇ, ਕੌਣ ਨੇ, ਇਹਨਾਂ ਦੀ ਕੀ ਰੰਜਿਸ਼ ਹੈ, ਇਹਨਾਂ ਦੀ ਕੀ ਮਨਸੂਬਾ ਸੀਗਾ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ CCTV ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਬੇਹੱਦ ਡਰਾਉਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਦਿਨ ਦਿਹਾੜੇ ਇਹ ਵੱਡੀ ਵਾਰਦਾਤ ਵਾਪਰਦੀ ਹੈ। ਸਮਾਂ ਵੀ ਸਵੇਰ ਦਾ ਸੀਗਾ, 10:30 ਵਜੇ ਦਾ, ਦੀਵਾਲੀ ਵਾਲਾ ਦਿਨ ਸੀ। ਲੋਕ ਵੀ ਜਿਹੜੇ ਸੀਗੇ ਉਹ ਖਰੀਦਦਾਰੀ ਕਰਨ ਦੇ ਲਈ ਸਵੇਰ ਤੋਂ ਆਪਣੇ ਘਰਾਂ ਤੋਂ ਬਾਹਰ ਮਾਰਕੀਟ ਦੇ ਵਿੱਚ ਨਿਕਲ ਰਹੇ ਸੀ। ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਲੋਕ ਜਿਹੜੇ ਨੇ ਆ ਜਾ ਰਹੇ ਨੇ, ਕਾਫੀ ਲੋਕਾਂ ਦੀ ਆਵਾਜਾਈ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਪਰ ਜਿਸ ਤਰ੍ਹਾਂ ਦੇ ਨਾਲ ਇਹ ਹਮਲਾਵਰ ਨੇ, ਹਮਲਾਵਰਾਂ ਵੱਲੋਂ ਆਪਸ ਦੇ ਵਿੱਚ ਗੱਲਬਾਤ ਕਰਨ ਤੋਂ ਬਾਅਦ ਇਹ ਹਮਲਾ ਕੀਤਾ ਗਿਆ ਹੈ, ਇਹ ਕਾਫੀ ਹੈਰਾਨੀਜਨਕ ਹੈ ਔਰ ਜਿਹੜਾ ਦਿਲ ਨੂੰ ਦਹਿਲਾ ਦੇਣ ਵਾਲੀ ਹੈ, ਕਿਉਂਕਿ ਤਸਵੀਰਾਂ ਵੀ ਤੁਹਾਨੂੰ CCTV ਕੈਮਰੇ ਦੋ ਦਿਖਾ ਰਹੇ ਹਾਂ, ਜਿਸ ਦੇ ਵਿੱਚ ਇੱਕ ਤਸਵੀਰ ਦੇ ਵਿੱਚ CCTV ਕੈਮਰੇ ਦੀਆਂ ਤਸਵੀਰਾਂ ਵਿੱਚ ਇਹ ਹਮਲਾਵਰ ਕੈਦ ਹੋਏ ਨੇ ਔਰ ਦੂਸਰੀ ਤਸਵੀਰ ਦੇ ਵਿੱਚ ਉਸ ਵੇਲੇ ਦੀ ਹੈ ਜਦੋਂ ਇਹ ਹਮਲਾਵਰ ਭੁਪਿੰਦਰ ਸਿੰਘ ਨਈਅਰ ਦੇ ਉੱਤੇ ਫਾਇਰਿੰਗ ਕਰਦੇ ਨੇ ਔਰ ਇਸੇ ਦੌਰਾਨ ਜੋ ਭੁਪਿੰਦਰ ਸਿੰਘ ਨੇ ਉਹ ਆਪਣੀ ਦੁਕਾਨ ਛੱਡ ਕੇ ਉੱਥੋਂ ਨੱਠ ਜਾਂਦੇ ਨੇ, ਆਪਣੀ ਜਾਨ ਬਚਾਉਂਦੇ ਨੇ ਔਰ ਜਾਨ ਉਹਨਾਂ ਦੀ ਬਚਦੀ ਹੈ ਔਰ ਇਹ ਹਮਲਾਵਰ ਦੋਵੇਂ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਤਾਂ ਕਰ ਰਹੀ ਹੈ, ਪਰ ਇਸ ਹਮਲੇ ਦੇ ਵਿੱਚ ਕੌਣ-ਕੌਣ ਸ਼ਾਮਲ ਨੇ, ਕੀ ਮਨਸੂਬਾ ਹੈ, ਕਿਉਂ ਭੁਪਿੰਦਰ ਸਿੰਘ ਨਈਅਰ ਨੂੰ ਮਾਰਨਾ ਚਾਹੁੰਦੇ ਨੇ, ਤਮਾਮ ਜਿਹੜੀਆਂ ਗੱਲਾਂ ਨੇ ਜਾਂਚ ਦਾ ਵਿਸ਼ਾ ਨੇ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਵੀ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਪਰ ਜੋ ਭੁਪਿੰਦਰ ਸਿੰਘ ਨਈਅਰ ਨੇ, ਉਹਨਾਂ ਦੇ ਕਹਿਣ ਮੁਤਾਬਕ ਪਹਿਲਾਂ ਵੀ ਗੈਂਗਸਟਰਾਂ ਵੱਲੋਂ ਕਈ ਵਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਚੁੱਕੀਆਂ ਨੇ, ਬਹੁਤ ਵਾਰੀ ਉਹਨਾਂ ਤੇ ਹਮਲਾ ਵੀ ਹੋਇਆ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਦੇ ਲਈ ਵੀ ਕਿਹਾ ਸੀ, ਪਰ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਫਿਲਹਾਲ ਉਹਨਾਂ ਦੇ ਹੱਥ ਜਿਹੜੇ ਨੇ ਉਹ ਖਾਲੀ ਨੇ। ਉਹਨਾਂ ਦੇ ਹੱਥ ਵਿੱਚ ਕੋਈ ਵੀ ਅਜਿਹੇ ਗੈਂਗਸਟਰ ਜਿਨ੍ਹਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਨੇ ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਗੈਂਗਸਟਰ ਹਮਲਾ ਜਿਨ੍ਹਾਂ ਵੱਲੋਂ ਕੀਤਾ ਗਿਆ ਹੈ, ਉਹਨਾਂ ਦੇ ਪੁਲਿਸ ਦੇ ਹੱਥ ਜਿਹੜੇ ਨੇ ਖਾਲੀ ਨੇ। ਫਿਲਹਾਲ ਇਹ ਦੋ ਗੈਂਗਸਟਰ ਇੱਕ ਵਾਰੀ ਫਿਰ ਤੋਂ ਸਾਹਮਣੇ ਆਏ ਨੇ। ਇਹ ਦੋਵੇਂ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਸਨ, ਪਰ ਇਹ ਜਿਹੜੇ ਨਿਹੰਗ ਸਿੰਘ ਦੇ ਬਾਣੇ ਵਿੱਚ ਇਹ ਹਮਲਾਵਰ ਕੌਣ ਨੇ, ਇਹਨਾਂ ਤੱਕ ਵੀ ਪੁਲਿਸ ਜਿਹੜੀ ਹੈ ਪਹੁੰਚ ਕਰੇਗੀ ਔਰ ਪਹੁੰਚ ਕਰਨ ਤੋਂ ਬਾਅਦ ਪਤਾ ਲਗਾਏਗੀ ਕਿ ਆਖਿਰਕਾਰ ਇਹ ਨੌਜਵਾਨ ਕੌਣ ਸਨ। ਫਿਲਹਾਲ ਇੱਕ ਵਾਰੀ ਤੁਹਾਨੂੰ ਅਸੀਂ ਪੂਰੀ CCTV ਕੈਮਰੇ ਦੀ ਫੁਟੇਜ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਨੌਜਵਾਨ ਆਉਂਦੇ ਨੇ ਔਰ ਉਹਨਾਂ ਵੱਲੋਂ ਹਮਲਾ ਜਿਹੜਾ ਹੈ ਲਗਾਤਾਰ ਕੀਤਾ ਜਾ ਰਿਹਾ ਹੈ।
ਪ੍ਰਧਾਨ ਜੀ, ਆਹ ਜਿਹੜੀ ਘਟਨਾ ਵਾਪਰੀ ਹੈ, ਕੀ ਗੱਲ ਹੋਈ ਆ?
ਮੈਂ ਸਿੱਧਾ ਆਪਣੇ ਘਰੋਂ ਆਇਆ, ਘਰੋਂ ਆ ਕੇ ਮੇਰੇ ਹੱਟੀ ਬੈਠਾ ਤੇ ਬੇਟਾ ਮੇਰਾ ਆਇਆ। ਬੇਟਾ ਚਲੋ ਮੰਦਰ ਚਲ ਗਿਆ ਮੱਥਾ ਟੇਕਣ। ਇੱਥੇ ਦੋ ਆਏ ਬੰਦੇ ਆਏ, ਮੋਟਰਸਾਈਕਲ ਉਤਰਿਆ, ਉਹਨਾਂ ਨੇ ਸਿੱਧੀ ਫੈਰ ਕੱਢੀ ਮੇਰੇ ਤੇ, ਉਹ ਫੈਰ ਮਿਸ ਹੋ ਗਏ। ਮੈਂ ਮੌਜੂਦਾ ਪ੍ਰਧਾਨ ਕਾਂਗਰਸ ਦਾ ਮੈਂ ਇਸ ਵੇਲੇ ਬਰਾਕ ਚੋਹਲਾ ਸਾਹਿਬ ਦਾ, ਇੱਥੇ ਪੁਲਿਸ ਅੱਧੇ ਪੌਣੇ ਘੰਟੇ ਬਾਅਦ ਆਈ ਨਹੀਂ। ਕੋਈ ਪੁਲਿਸ ਵਾਲੇ ਕੋਈ ਮੈਨੂੰ ਪਤਾ ਨਹੀਂ ਹੈ। ਪੁਲਿਸ ਵਾਲੇ ਇੱਥੇ ਚੋਲੇ ਚੌਂਕੀ ਵਾਲੇ ਆਏ ਦੋ ਜਣੇ, ਕੀ ਹੋਇਆ, ਵੀਡੀਓ ਲੈ ਕੇ ਮੇਰੀ ਲੈ ਕੇ ਚਲੇ ਗਏ ਆ। ਕੋਈ ਵੀ ਪੁਲਿਸ ਨੇ ਸੁਣਵਾਈ ਮੇਰੀ ਨਹੀਂ ਕੀਤੀ। ਹਾਂ, ਮੇਰਾ ਇਹ ਜਾਨ ਦਾ ਖਤਰਾ ਵਾ। ਹਾਂ, ਇਹ ਪੁਲਿਸ ਕਿੱਦਾਂ ਵੀ ਸਾਰੇ ਪੰਜਾਬ 'ਚ ਇਹੋ ਹਾਲ ਹੁੰਦੇ ਪਏ ਆ, ਬੜੇ ਮਾੜੇ ਹਾਲ ਹੁੰਦੇ ਪਏ ਪੰਜਾਬ 'ਚ।
ਇਹ ਤੁਹਾਡਾ ਪਹਿਲਾਂ ਵੀ ਕਿਸੇ ਨਾਲ ਵੈਰ ਵਿਰੋਧ ਚੱਲਦਾ ਕੋਈ?
ਅੱਜ ਤੋਂ ਡੇਢ ਸਾਲ ਪਹਿਲਾਂ ਮੈਨੂੰ ਧਮਕੀ ਆਈ ਸੀ ਪੈਸਿਆਂ ਦੀ। ਚਲੋ ਸਾਡੀ ਅੱਧੇ ਵਿੱਚ ਪਾਈ ਵਿੱਚ ਬਹਿ ਗਏ, ਹੋ ਗਈ ਗੱਲਬਾਤ, ਕੋਈ ਗੱਲਬਾਤ ਨਹੀਂ। ਉਹ ਤੋਂ ਬਾਅਦ ਮੈਨੂੰ ਡੇਢ ਸਾਲ ਬਾਅਦ ਫੋਨ ਕੋਈ ਨਹੀਂ ਆਇਆ, ਨਾ ਮੈਨੂੰ ਅੱਜ ਤੱਕ ਆਇਆ, ਨਾ ਮੈਨੂੰ ਆਇਆ। ਤੇ ਬਸ ਆਣ ਕੇ ਫੈਰ ਕੱਢੇ, ਫੈਰ ਮਿਸ ਹੋ ਗਈ ਆ। ਗੁਰੂ ਅਰਜਨ ਦੇਵ ਸਾਹਿਬ ਕਿਰਪਾ ਨਾਲ ਮੈਂ ਬਚ ਗਿਆ ਵਾਂ।
ਇਹ ਕਿੰਨੇ ਵਜੇ ਦੀ ਘਟਨਾ ਕੀ ਸਵੇਰ ਦੀ?
ਇਹ 10:50 ਤੇ ਖਤਰਾ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਵੇਖੋ ਜੀ, ਪੁਲਿਸ ਵਾਲਿਆਂ ਨੂੰ ਕੋਈ ਆਖੀਏ, ਕਈ ਵਾਰੀ ਆਖ ਕੇ ਥੱਕ ਗਏ ਵੀ ਬਾਜ਼ਾਰ 'ਚ ਨਾਕੇ ਦੋ ਨਾ ਦੋ, ਲੋਕੀ ਮੂੰਹ ਬੰਨ ਕੇ ਲੰਘਦੇ ਆ, ਕੋਈ ਲੰਘਦੇ ਆ, ਕੋਈ ਪੁਲਿਸ ਸੁਣਵਾਈ ਨਹੀਂ ਕਰਦੀ ਪਈ ਕੋਈ। ਅਸੀਂ ਫੇਰ ਆ ਇੱਥੋਂ ਪਹਿਲੇ ਐਸਐਸਪੀ ਨੂੰ ਦੋ ਤਿੰਨ ਵਾਰੀ ਮਿਲ ਕੇ ਆਏ, ਠੀਕ ਹੈ। ਬਾਜ਼ਾਰ 'ਚ ਬੰਦੇ ਦੋ ਚਾਰ ਨਾ ਉਹ ਲੋਕੀ ਵੱਢ ਟੁੱਕ ਕਰਕੇ ਜਾਂਦੇ ਆ, ਖੋ ਜਾਂਦੇ ਆ, ਕੋਈ ਨਹੀਂ ਆ। ਵੇਖੋ ਚੌਂਕ ਪੈਂਦਾ ਵਾ ਤੇ ਇਹ ਗੁਰੂ ਅਰਜਨ ਦੇਵ ਸਾਹਿਬ ਦੀ ਕਿਰਪਾ ਨਾਲ ਮੈਂ ਬਚ ਗਿਆ ਵਾਂ। ਉਹਨਾਂ ਨੇ ਕਸਰ ਨਹੀਂ ਕੋਈ ਛੱਡੀ ਮੇਰੇ ਤੇ।
ਠੀਕ ਹੈ।